amrita pritam ਸੱਤ ਵਰ੍ਹੇ ਕਵਿਤਾ। ਦੂਸਰੀ ਕਵਿਤਾ ਆਪਾਂ ਪੜ੍ਹਨੀ ਹੈ ਇਹਨਾਂ ਦੀ, ਸਾਡੀ ਕਿਤਾਬ ਸੁਰ ਸੰਵੇਦਨਾ ਦੇ ਵਿੱਚ ਦਰਜ ਹੈ ਕਵਿਤਾ ਸੱਤ ਵਰ੍ਹੇ, ਮਤਲਬ ਸੱਤ ਸਾਲ। ਠੀਕ ਹੈ, ਇਸ ਕਵਿਤਾ ਦੇ ਵਿੱਚ ਪ੍ਰੀਤ ਨਾਇਕਾ ਹੈ ਜੋ ਆਪਣੇ ਪ੍ਰੇਮੀ ਦਾ ਇੰਤਜ਼ਾਰ ਕਰਦੀ ਹੈ। ਸੱਤ ਸਾਲ ਕਹਿੰਦੀ ਲੱਗ ਗਏ ਮੈਨੂੰ, ਠੀਕ ਹੈ, ਉਹਦੀ ਵੇਟ ਕਰਦੀ ਰਹਿੰਦੀ ਹੈ, ਇੰਤਜ਼ਾਰ ਕਰਦੀ ਰਹਿੰਦੀ ਹੈ। ਦੋ ਭਾਗ ਹੈ ਇਹਦੇ, ਇਸ ਕਵਿਤਾ ਦੇ ਦੋ ਤਰ੍ਹਾਂ ਦੇ ਭਾਵ ਉਹਨਾਂ ਦੋਨਾਂ ਦੇ ਵਿੱਚ ਮਿਲਦੇ ਆ ਸਾਨੂੰ। ਪਹਿਲੇ ਦੇ ਵਿੱਚ ਪ੍ਰੀਤ ਨਾਇਕਾ ਦੇ ਉਹ ਭਾਵੁਕ ਹੁੰਦੀ ਹੈ, ਵਿਛੋੜੇ ਵਾਲੇ ਭਾਵ ਹੈ, ਠੀਕ ਹੈ, ਵਿਰਹੋਂ ਸਾਰੇ ਦੇ ਵਿੱਚ ਝਲਕਦੀ ਹੈ। ਦੂਸਰੇ ਦੇ ਵਿੱਚ ਮਤਲਬ ਉਹ ਪਹਿਲੇ ਦੇ ਵਿੱਚ ਵਿਰਹੋਂ ਦੇ ਵਿੱਚ ਹੈ, ਇੰਤਜ਼ਾਰ ਕਰਦੀ ਹੈ ਆਪਣੇ ਪ੍ਰੀਤਮ ਦਾ, ਦੂਸਰੇ ਦੇ ਵਿੱਚ ਉਹਦਾ ਪ੍ਰੀਤਮ ਆ ਜਾਂਦਾ, ਠੀਕ ਹੈ। ਚਲੋ ਪੜ੍ਹਦੇ ਹਾਂ ਕੀ ਕਹਿੰਦੇ ਆ amrita pritam ਸੱਤ ਵਰ੍ਹੇ ਕਵਿਤਾ ਦੇ ਵਿੱਚ। ਕੀ ਕਹਿੰਦੀ? ਦੋਵੇਂ ਨੈਣ ਵੈਰਾਗੇ ਮੇਰੇ ਭਰ ਭਰ ਕੇ ਅੱਜ ਰੁੰਨੇ। ਵੈਰਾਗੇ, ਵਿਰਹੋਂ ਦੇ ਵਿੱਚ, ਪਿਆਰ ਦੇ ਵਿੱਚ, ਵਿਛੋੜੇ ਦੇ ਵਿੱਚ ਕੀ ਕਹਿੰਦੀ ਹੈ ਪ੍ਰੀਤ ਨਾਇਕਾ? ਦੋਵੇਂ ਨੈਣ ਵੈਰਾਗੇ ਮੇਰੇ ਭਰ ਭਰ ਕੇ ਅੱਜ ਰੋਨੇ। ਕਹਿੰਦੀ ਮੇਰੇ ਮੇਰੀਆਂ ਦੋਵੇਂ ਹੀ ਅੱਖਾਂ ਅੱਜ ਵੈਰਾਗ ਦੇ ਵਿੱਚ ਭਰ ਭਰ ਕੇ ਰੋਈਆਂ। ਕਿਉਂ? ਕਿਉਂਕਿ ਉਹ ਆਪਣੇ ਪ੍ਰੀਤਮ ਦੀ ਦਾ ਇੰਤਜ਼ਾਰ ਕਰਦੀ ਹੈ। ਕਹਿੰਦੀ ਸੱਤ ਸਮੁੰਦਰ ਪੈਰਾਂ ਅੱਗੇ ਕਾਬਾ ਪਰਲੇ ਬੰਨੇ। ਸੱਤ ਸਮੁੰਦਰ ਪੈਰਾਂ ਅੱਗੇ, ਕਹਿੰਦੀ ਮੈਨੂੰ ਆਪਣੇ ਪ੍ਰੀਤਮ ਨੂੰ ਮਿਲਣ ਦੇ ਲਈ ਬਹੁਤ ਦੂਰ ਜਾਣਾ ਪੈਣਾ, ਸੱਤ ਸਮੁੰਦਰ ਪਾਰ ਕਰਨੇ ਪੈਣੇ। ਕਹਿੰਦੀ ਸੱਤ ਸਮੁੰਦਰ ਪੈਰਾਂ ਅੱਗੇ ਕਾਬਾ ਪਰ ਪਰਲੇ ਬੰਨੇ। ਕਾ ਕਾਬਾ ਕੀ ਹੈ? ਮੁਸਲਮਾਨਾਂ ਦੀ ਸਭ ਤੋਂ ਉੱਚੀ ਸੁੱਚੀ ਪਵਿੱਤਰ ਜਗ੍ਹਾ। ਕਾਬਾ ਸੁਣਿਆ ਹੋਇਆ ਨਾ, ਮੱਕਾ ਮਦੀਨਾ ਦੇ ਵਿੱਚ ਹੈ, ਠੀਕ ਹੈ। ਔਰ ਮੁਸਲਮਾਨਾਂ ਦੀ ਸਭ ਤੋਂ ਪਵਿੱਤਰ, ਜਿਵੇਂ ਆਪਣੇ ਪੰਜਾਬੀਆਂ ਦੇ ਲਈ ਆਪਾਂ ਕਹਿੰਦੇ ਨਾ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਹੈ ਨਾ, ਸਿੱਖਾਂ ਦੇ ਲਈ ਸਭ ਤੋਂ ਵੱਡਾ ਧਾਰਮਿਕ ਕੇਂਦਰ ਹੈ। ਇਸੇ ਤਰ੍ਹਾਂ ਜਿਹੜਾ ਕਾਬਾ ਹੈ ਉਹ ਮੁਸਲਮਾਨਾਂ ਦੇ ਲਈ ਸਭ ਤੋਂ ਉੱਚੀ ਸੁੱਚੀ ਜਗ੍ਹਾ, ਠੀਕ ਹੈ। ਸੋ ਹੁਣ ਉਸ ਪ੍ਰੀਤ ਨਾਇਕਾ ਦੇ ਲਈ ਜਿਹੜਾ ਪ੍ਰੀਤਮ ਹੈ ਕਾਬੇ ਤੋਂ ਘੱਟ ਥੋੜ੍ਹੀ ਹੈ। ਸੋ ਇਸ ਕਰਕੇ ਕਹਿੰਦੀ ਸੱਤ ਸਮੁੰਦਰ ਪੈਰਾਂ ਅੱਗੇ ਕਾਬਾ ਪਰਲੇ ਬੰਨੇ। ਕਹਿੰਦੀ ਸੱਤਾਂ ਸਮੁੰਦਰਾਂ ਤੋਂ ਪਾਰ ਬਹੁਤ ਦੂਰ ਹੈ ਕਹਿੰਦੀ ਉਹ ਕਾਬਾ, ਮੇਰੇ ਰੱਬ ਦਾ ਘਰ। ਸੋ ਕਹਿੰਦੀ ਅੱਖੀਆਂ ਦੇ ਵਿੱਚ ਦੀਵੇ ਭਰ ਕੇ ਲੰਮੀ ਨੀਝ ਉਮਰ ਨੇ ਲਾਈ, ਡੀਕਾਂ ਨਾਲ ਹਨੇਰੇ ਪੀਤੇ ਛਾਣੇ ਅੰਬਰ ਜਿੰਨੇ। ਫਿਰ ਉਹ ਕੀ ਕਹਿੰਦੀ ਹੈ? ਕਹਿੰਦੀ ਅੱਖੀਆਂ ਦੇ ਵਿੱਚ ਦੀਵੇ ਭਰ ਕੇ, ਹੁਣ ਉਹ ਪ੍ਰੀਤ ਨਾਇਕਾ ਆਸ ਦੇ ਦੀਵੇ ਆਪਣੀਆਂ ਅੱਖਾਂ ਦੇ ਵਿੱਚ ਭਰਦੀ ਹੈ, ਠੀਕ ਹੈ। ਉਹ ਆਸ ਕਰਦੀ ਹੈ ਕਿ ਮੈਨੂੰ ਮੇਰਾ ਪ੍ਰੀਤਮ ਮਿਲੇਗਾ। ਕਹਿੰਦੀ ਅੱਖੀਆਂ ਦੇ ਵਿੱਚ ਦੀਵੇ ਭਰ ਕੇ ਲੰਮੀ ਨੀਝ ਉਮਰ ਉਮਰ ਨੇ ਲਾਈ, ਕਾਫੀ ਉਮਰ ਆਪਣੀ ਉਹ ਨੀਝ ਲਾ ਕੇ ਅੱਖਾਂ ਖੋਲ੍ਹ ਕੇ ਆਸ ਦੇ ਨਾਲ ਤੱਕਦੀ ਰਹਿੰਦੀ ਹੈ ਕਿ ਅੱਜ ਆਇਆ ਮੇਰਾ ਪ੍ਰੀਤਮ, ਅੱਜ ਆਇਆ ਮੇਰਾ ਪ੍ਰੀਤਮ, ਠੀਕ ਹੈ। ਕਹਿੰਦੀ ਡੀਕਾਂ ਨਾਲ ਹਨੇਰੇ ਪੀਤੇ ਛਾਣੇ ਅੰਬਰ ਜਿੰਨੇ। ਡੀਕ ਹੁੰਦਾ ਇੱਕੋ ਸਾਹ, ਕਹਿੰਦੀ ਇੱਕੋ ਸਾਹ ਮੈਂ ਹਨੇਰੇ ਪੀਤੇ ਛਾਣੇ ਅੰਬਰ ਜਿੰਨੇ, ਬਹੁਤ ਘੁੰਮੀ ਮੈਂ ਉਹਨੂੰ ਲੱਭਣ ਦੇ ਲਈ, ਠੀਕ ਹੈ, ਸਾਰੇ ਅੰਬਰ ਮੈਂ ਕਹਿੰਦੀ ਉਹਨੂੰ ਲੱਭਦੀ ਨੇ, ਕਹਿੰਦੀ ਗਾਹ ਲਏ, ਕਹਿੰਦੀ ਹਨੇਰੇ ਪੀਤੇ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ, ਉਤਾਰ ਚੜ੍ਹਾਅ ਆਉਂਦੇ, ਠੀਕ ਹੈ। ਸੋ ਕਹਿੰਦੀ ਮੈਂ ਸਾਰੀਆਂ ਹੀ ਮੁਸ਼ਕਲਾਂ ਤੰਗੀਆਂ ਤਰੁਸ਼ੀਆਂ ਦੇ ਵਿੱਚੋਂ ਲੰਘਦੀ ਹੋਈ, ਕਹਿੰਦੀ ਮੈਂ ਸਾਰੇ ਅੰਬਰ ਛਾਣੇ, ਕਹਿੰਦੀ ਇੱਕੋ ਸਾਹੇ ਮੈਂ ਇਸ ਸਾਰੇ ਕੁਛ ਨੂੰ ਪੀਤਾ, ਕਹਿੰਦੀ ਪਰ ਫਿਰ ਵੀ ਮੇਰਾ ਪ੍ਰੀਤਮ ਮੇਰੇ ਕੋਲ ਨਾ ਆਇਆ। ਕਹਿੰਦੀ ਵਰਿਆਂ ਬੱਧੀ ਸੂਰਜ ਬਾਲੇ, ਵਰਿਆਂ ਬੱਧੀ ਚੰਨ ਜਗਾਏ, ਅੰਬਰਾਂ ਕੋਲੋਂ ਮੰਗੇ ਜਾ ਕੇ ਤਾਰੇ ਚੰਨ ਦੀ ਵੰਨੇ। ਹੁਣ ਕੀ ਹੁੰਦਾ? ਕਹਿੰਦੀ ਵਰਿਆਂ ਬੱਧੀ ਸੂਰਜ ਬਾਲੇ। ਹੁਣ ਉਹ ਕਿੰਨੇ ਹੀ ਸਾਲ ਜਦੋਂ ਇੰਤਜ਼ਾਰ ਕਰਦੀ ਰਹਿੰਦੀ ਹੈ ਆਪਣੇ ਪ੍ਰਿਯਤਮ ਦਾ, ਕਹਿੰਦੀ ਵਰਿਆਂ ਵਰਿਆਂ ਬੱਧੀ ਸੂਰਜ ਬਾਲੇ, ਵਰਿਆਂ ਬੱਧੀ ਚੰਨ ਜਗਾਏ। ਤਾਂ ਦਿਨੇ ਵੀ ਮੈਂ ਜਾਗ ਕੇ ਕੱਟੇ, ਇੰਤਜ਼ਾਰ ਦੇ ਵਿੱਚ ਕੱਟੇ, ਵਿਰਹੋਂ ਦੇ ਵਿੱਚ ਕੱਟੇ, ਰਾਤਾਂ ਵੀ ਚੰਨ ਜਗਾਏ, ਮਤਲਬ ਰਾਤ ਨੂੰ ਵੀ ਮੈਂ ਜਾਗ ਜਾਗ ਕੇ ਉਹਦਾ ਇੰਤਜ਼ਾਰ ਕੀਤਾ, ਵਿਰਹੋਂ ਦੇ ਵਿੱਚ ਉਹ ਉਹਦਾ ਇੰਤਜ਼ਾਰ ਕਰਦੀ ਹੈ, ਵਿਛੇ ਵਿਛੋੜੇ ਨੂੰ ਉਹ ਝੱਲਦੀ ਹੈ। ਕਹਿੰਦੀ ਅੰਬਰਾਂ ਕੋਲੋਂ ਮੰਗੇ ਜਾ ਕੇ ਤਾਰੀ ਤਾਰੇ ਚੰਨ ਦੀ ਵੰਨੇ। ਫਿਰ ਉਹ ਅੰਬਰ ਦੇ ਕੋਲ ਗਈ, ਕਹਿੰਦੀ ਮੈਂ ਅੰਬਰ ਦੇ ਕੋਲ ਵੀ ਗਈ, ਉਹ ਤੋਂ ਮੰਗ ਕੀਤੀ ਕਿ ਤਾਰੇ ਮੇਰੀ ਮਦਦ ਕਰ ਸਕਦੇ ਆ, ਕਿਉਂਕਿ ਉਹ ਤਾਂ ਸਾਰੀ ਰਾਤ ਜਾਗਦੇ ਆ, ਸ਼ਾਇਦ ਮੇਰੇ ਪ੍ਰੀਤਮ ਦਾ ਰਸਤਾ ਉਹ ਮੈਨੂੰ ਦੱਸ ਸਕਣ, ਹੈ ਨਾ, ਸ਼ਾਇਦ ਉਹ ਮੇਰੀ ਮਦਦ ਕਰ ਸਕਣ ਮੈਨੂੰ ਮੇਰੇ ਪ੍ਰੀਤਮ ਤੱਕ ਪਹੁੰਚਾਉਣ ਦੇ ਵਿੱਚ। ਕਹਿੰਦਾ ਕਿਸੇ ਨਾ ਆ ਕੇ ਸ਼ਮਾ ਜਗਾਈ, ਘੋਰ ਕਾਲਖਾਂ ਜਿੰਦ ਵਲੇਟੀ। ਪਰ ਕਿਸੇ ਨੇ ਵੀ ਮਦਦ ਨਹੀਂ ਕੀਤੀ ਮੈਨੂੰ ਮੇਰੇ ਪ੍ਰੀਤਮ ਤੱਕ ਅੱਪੜਨ ਦੇ ਵਿੱਚ। ਉਹਨਾਂ ਨੇ ਵੀ ਕੋਈ ਵੀ ਸ਼ਮਾ, ਸ਼ਮਾ ਹੁੰਦੀ ਲਾਈਟ ਜਗਾਉਣਾ, ਰੌਸ਼ਨੀ ਕਰਨਾ, ਉਹਨਾਂ ਨੇ ਵੀ ਕਹਿੰਦੀ ਕਿਸੇ ਨੇ ਵੀ, ਨਾ ਤਾਰਿਆਂ ਨੇ, ਨਾ ਚੰਦ ਨੇ, ਨਾ ਕਿਸੇ ਨੇ ਵੀ ਕਹਿੰਦੀ ਮੇਰੀ ਕੋਈ ਮਦਦ ਨਹੀਂ ਕੀਤੀ ਕਿ ਕੋਈ ਮੇਰੀ ਸ਼ਮਾ ਜਲਾਵੇ ਤੇ ਮੈਂ ਆਪਣੇ ਪ੍ਰੀਤਮ ਤੱਕ ਅੱਪੜ ਸਕਾਂ, ਉਹ ਮੇਰੇ ਤੱਕ ਆ ਸਕੇ। ਕਹਿੰਦੀ ਘੋਰ ਕਾਲਖਾਂ ਜਿੰਦ ਵਲੇਟੀ, ਪਰ ਕਾਲਖਾਂ ਦੇ ਵਿੱਚ ਜ਼ਿੰਦਗੀ ਮੇਰੀ ਲਪੇਟੀ ਗਈ। ਦੁੱਖ ਝੱਲਦੀ ਉਹ ਵਿਛੋੜੇ ਦਾ, ਵਿਰਹੋਂ ਦਾ, ਕਿਸੇ ਦਾ ਇੰਤਜ਼ਾਰ ਕਰੀ ਜਾਣਾ, ਕੋਈ ਆਵੇ ਹੀ ਨਾ, ਇਸ ਤੋਂ ਵੱਡਾ ਦੁੱਖ ਹੋਰ ਕੀ ਹੋ ਸਕਦਾ। ਕਹਿੰਦੀ ਵਰਿਆਂ ਦੀ ਇਸ ਬੱਤੀ ਨਾਲੋਂ ਚਾਨਣ ਰਹੇ ਵਿਛੰਨੇ। ਠੀਕ ਹੈ, ਸੋ ਇਹ ਜਿਹੜੇ ਮਿਲਾਪ ਰੂਪੀ ਬੱਤੀ ਹੈ, ਕਹਿੰਦੀ ਇਹਦੇ ਨਾਲੋਂ, ਵਰਿਆਂ ਦੀ ਇਸ ਬੱਤੀ ਨਾਲੋਂ ਚਾਨਣ ਰਹੇ ਵਿਛੰਨੇ, ਚਾਨਣ ਨੇੜੇ ਆਇਆ ਹੀ ਨਹੀਂ। ਠੀਕ ਹੈ, ਸੋ ਉਹਨੂੰ ਵਿਛੋੜਾ ਭੋਗਣਾ ਪੈਂਦਾ ਹੈ। ਸੌ ਸੌ ਵਾਰ ਮਨਾਇਆ ਜਾ ਕੇ ਪਰ ਤਕਦੀਰਾਂ ਮੁੜ ਮੁੜ ਨਾ ਮੰਨੀਆਂ, ਪੌਣਾਂ ਦੀ ਇਸ ਕੰਨੀ ਅੰਦਰ ਕਈ ਕਈ ਧਾਗੇ ਬੰਨੇ। ਸੋ ਉਹ ਪ੍ਰੀਤ ਨਾਇਕਾ ਬਹੁਤ ਸਾਰੇ ਪਾਪੜ ਵੇਲਦੀ ਹੈ, ਬਹੁਤ ਸਾਰੇ ਕੰਮ ਕਰਦੀ ਹੈ ਤਾਂ ਕਿ ਆਪਣੇ ਪ੍ਰੀਤਮ ਤੱਕ ਅੱਪੜ ਸਕੇ, ਪਰ ਕੋਈ ਵੀ ਉਹਦਾ ਚਾਰਾ ਨਹੀਂ ਚੱਲਦਾ। ਸੌ ਸੌ ਵਾਰ ਮਨਾਇਆ ਜਾ ਕੇ ਪਰ ਤਕਦੀਰਾਂ ਮੁੜ ਨਾ ਮੰਨੀਆਂ। ਹੁਣ ਉਹ ਆਪਣੀ ਕਿਸਮਤ ਨੂੰ ਕਹਿੰਦੀ ਹੈ, ਠੀਕ ਹੈ, ਵਾਰ-ਵਾਰ ਕਿ ਤੂੰ ਮੰਨ ਜਾ, ਮੇਰੀ ਤਕਦੀਰ ਦੇ ਵਿੱਚ ਲਿਖਿਆ ਜਾਵੇ ਮੇਰੇ ਪ੍ਰੀਤਮ ਨੂੰ ਮਿਲਣਾ, ਪਰ ਉਹਦੀ ਤਕਦੀਰ ਉਹਦੇ ਤੋਂ ਰੁੱਸੀ ਹੋਈ ਹੈ, ਇਸੇ ਕਰਕੇ ਉਹਦਾ ਮਿਲਾਪ ਨਹੀਂ ਹੁੰਦਾ। ਪੌਣਾਂ ਦੀ ਇਸ ਕੰਨੀ ਅੰਦਰ ਕਈ ਕਈ ਧਾਗੇ ਬੰਨੇ। ਅੱਛਾ, ਜੇ ਜੇਕਰ ਕੋਈ ਕੁਛ ਸਾਨੂੰ ਨਾ ਮਿਲਦਾ ਹੋਵੇ, ਆਪਣੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਲੋਕ ਕੀ ਕਰਦੇ ਆ? ਲੋਕ ਕਿਆ ਕਰਦੇ ਆ? ਕਿਸੇ ਵੀ ਧਾਰਮਿਕ ਥਾਂ ਦੇ ਉੱਤੇ ਜਾਂਦੇ ਆ, ਪੌਦਿਆਂ ਨੂੰ ਬੰਨ੍ਹਦੇ ਆ ਨਾ ਧਾਗੇ, ਹੈ ਨਾ, ਜਾਂ ਚੁੰਨੀਆਂ ਬੰਨ੍ਹ ਦਿੰਦੇ ਆ ਕਿ ਮੇਰੀ ਸੁੱਖ ਮਨਜ਼ੂਰ ਹੋਵੇ, ਫਿਰ ਉਹ ਜਾ ਕੇ ਉਹਨੂੰ ਖੋਲ੍ਹਦੇ ਆ, ਠੀਕ ਹੈ। ਕਈ ਧਾਰਮਿਕ ਥਾਵਾਂ 'ਤੇ ਤੁਸੀਂ ਦੇਖੇ ਹੋਣੇ ਪਿੱਪਲ ਦਾ ਪੇੜ ਹੈ ਜਾਂ ਕੋਈ ਵੀ ਪੇੜ ਆ, ਉਹਨੂੰ ਧਾਗੇ ਬੰਨੇ ਨਜ਼ਰ ਆਉਂਦੇ, ਲੋਕ ਸੁੱਖਾਂ ਸੁੱਖਦੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਛ ਆਵੇ ਜਾਂ ਫਿਰ ਜੇਕਰ ਕੁਛ ਗਲਤ ਹੈਗਾ ਤਾਂ ਉਹ ਜਾਵੇ, ਠੀਕ ਹੈ। ਸੋ ਹੁਣ ਇਹ ਪ੍ਰੀਤ ਨਾਇਕਾ ਕੀ ਕਰਦੀ ਹੈ? ਇਹ ਪ੍ਰੀਤ ਨਾਇਕਾ ਕੀ ਕਰਦੀ ਹੈ? ਪੌਣਾਂ ਦੀ ਇਸ ਕੰਨੀ ਅੰਦਰ ਕਈ ਕਈ ਧਾਗੇ ਬੰਨੇ। ਉਹ ਪੌਣ ਹਵਾ ਦੀ ਕੰਨੀ ਨੂੰ ਕਈ ਕਈ ਧਾਗੇ ਬੰਨ੍ਹਦੀ। ਹਵਾ ਨੂੰ ਤਾਂ ਕੋਈ ਰੋਕ ਨਹੀਂ ਨਾ ਸਕਦਾ, ਇਹ ਤਾਂ ਸਾਰੇ ਸੰਸਾਰ ਦੇ ਵਿੱਚ ਫਿਰ ਸਕਦੀ ਹੈ। ਸੋ ਕਈ ਕਈ ਧਾਗੇ ਬੰਨ੍ਹਦੀ ਹੈ ਕਿ ਸ਼ਾਇਦ ਮੇਰੀ ਇਸੇ ਤਰ੍ਹਾਂ ਹੀ ਮਿੰਨਤ ਮੰਨੀ ਜਾਵੇ, ਸ਼ਾਇਦ ਮੇਰਾ ਪ੍ਰੀਤਮ ਇਸੇ ਤਰ੍ਹਾਂ ਹੀ ਮੇਰੇ ਤੱਕ ਅੱਪੜੇ, ਸ਼ਾਇਦ ਇਸੇ ਤਰ੍ਹਾਂ ਹੀ ਮੇਰਾ ਵਿਰਹੋਂ ਜਿਹੜੀ ਹੈ ਮੇਰੀ ਜ਼ਿੰਦਗੀ ਦੇ ਵਿੱਚੋਂ ਨਿਕਲੇ। ਕਹਿੰਦਾ ਹਾਰੇ ਹੋਏ ਮੇਰੇ ਹੱਥਾਂ ਵਿੱਚੋਂ ਸ਼ਮਾਦਾਨ ਜਦ ਡਿੱਗਣ ਲੱਗਾ, ਸੱਤੇ ਸਾਗਰ ਤਰ ਕੇ ਕੋਈ ਆਇਆ ਮੇਰੀ ਵੰਨੇ। ਹੁਣ ਜਦੋਂ ਉਹ ਨਿਰਾਸ਼ ਹੋ ਜਾਂਦੀ ਹੈ, ਉੱਪਰ ਉਹਨੇ ਬਹੁਤ ਕੁਝ ਕਰ ਲਿਆ ਆਪਣੇ ਪ੍ਰੀਤਮ ਤੱਕ ਅੱਪੜਨ ਦੇ ਲਈ, ਕੋਈ ਵੀ ਉਹਦਾ ਚਾਰਾ ਨਹੀਂ ਚੱਲਿਆ, ਕਿਸੇ ਨੇ ਵੀ ਉਹਦੀ ਮਦਦ ਨਹੀਂ ਕੀਤੀ, ਫਿਰ ਐਂਡ ਨੂੰ ਬੰਦਾ ਹਾਰ ਹੀ ਜਾਂਦਾ, ਪਰੇਸ਼ਾਨ ਹੋ ਜਾਂਦਾ ਆਪਣੀ ਜ਼ਿੰਦਗੀ ਦੇ ਵਿੱਚ, ਕਿੰਨਾ ਕੁ ਘੋਲ ਘੋਲ ਸਕਦਾ ਬੰਦਾ। ਸੋ ਹੁਣ ਪ੍ਰੀਤ ਨਾਇਕਾ ਕੀ ਕਹਿੰਦੀ ਹੈ? ਹਾਰੇ ਹੋਏ ਮੇਰੇ ਹੱਥਾਂ ਵਿੱਚੋਂ ਸ਼ਮਾਦਾਨ ਜਦ ਡਿੱਗਣ ਲੱਗਾ। ਆਸਾਂ ਦਾ ਸ਼ਮਾਦਾਨ, ਸ਼ਮਾਦਾਨ ਕੀ ਹੈ? ਰੌਸ਼ਨੀ। ਟੀਵੀ 'ਚ ਦੇਖਿਆ ਹੋਣਾ ਨਾ ਤੁਸੀਂ, ਹੱਥ ਦੇ ਵਿੱਚ ਫੜਿਆ ਹੁੰਦਾ, ਉੱਪਰ ਲਾਈਟ ਜਗਦੀ ਹੁੰਦੀ ਹੈ, ਠੀਕ ਹੈ, ਅੱਗ ਅੱਗ ਦੇ ਨਾਲ ਉਹ ਕਰ ਲੈਂਦੇ ਆ, ਤਾਂ ਉਹ ਰੌਸ਼ਨੀ ਦੇ ਲਈ ਹਨੇਰੇ ਦੇ ਵਿੱਚ ਯੂਜ਼ ਕਰਦੇ ਆ, ਹੈ ਨਾ। ਸੋ ਕਹਿੰਦੀ ਜਦੋਂ ਮੈਂ ਹਾਰ ਗਈ ਤੇ ਮੇਰੇ ਹੱਥਾਂ ਦੇ ਵਿੱਚੋਂ ਆਸ ਵਾਲੀ ਸ਼ਮਾਦਾਨ ਜਦੋਂ ਡਿੱਗਣ ਲੱਗੀ, ਕਹਿੰਦੀ ਸੱਤੇ ਸਾਗਰ ਤਰ ਕੇ ਕੋਈ ਆਇਆ ਮੇਰੇ ਬੰਨੇ। ਤਾਂ ਸੱਤੋਂ ਦਰਿਆ ਜਿਨ੍ਹਾਂ ਦੀ ਉਹ ਪਹਿਲਾਂ ਗੱਲ ਕਰ ਰਹੀ ਹੈ ਨਾ, ਬਹੁਤ ਦੂਰ ਹੈ ਮੇਰੇ ਪ੍ਰੀਤਮ ਦਾ ਕਾਬਾ, ਤਾਂ ਕਹਿੰਦੀ ਉਹਨਾਂ ਸਾਰੇ ਸਾਗਰਾਂ ਨੂੰ, ਸੱਤੇ ਸਾਗਰਾਂ ਨੂੰ ਤਰ ਕੇ ਕੋਈ ਮੇਰੇ ਬੰਨੇ ਆਇਆ, ਮੇਰੇ ਕੰਢੇ ਆਇਆ। ਕਹਿੰਦੀ ਹੋਠਾਂ ਵਿੱਚ ਜਗਾ ਕੇ ਜਾਦੂ ਹੱਥ ਮੇਰੇ ਉਸ ਛੋਹੇ। ਹੁਣ ਜਿਹੜਾ ਆਇਆ, ਕੌਣ ਆਇਆ? ਉਹਦਾ ਪ੍ਰੀਤਮ ਆਇਆ, ਠੀਕ ਹੈ। ਹੁਣ ਉਹ ਕੀ ਕਰਦਾ? ਹੋਠਾਂ ਵਿੱਚ ਜਗਾ ਕੇ ਜਾਦੂ, ਹੋਠਾਂ ਵਿੱਚ ਜਾਦੂ ਦਾ ਜਗਾਉਣਾ ਮਤਲਬ ਮਿੱਠੇ ਬੋਲ ਬੋਲਣਾ, ਠੀਕ ਹੈ। ਹੋਣੇ ਚਾਹੀਦੇ ਸਭ ਦੀ ਜ਼ੁਬਾਨ ਦੇ ਵਿੱਚ ਮਿੱਠੇ ਬੋਲ ਹੋਣੇ ਚਾਹੀਦੇ, ਹੈ ਨਾ। ਜ਼ਹਿਰ ਵੀ ਹੋ ਸਕਦਾ, ਮਿੱਠੇ ਬੋਲ ਵੀ ਹੋ ਸਕਦੇ, ਠੀਕ ਹੈ। ਅਸੀਂ ਸੋਚਣਾ ਵੀ ਸਾਡੀ ਜ਼ੁਬਾਨ ਦੇ ਵਿੱਚ ਕੀ ਹੋਣਾ ਚਾਹੀਦਾ। ਹੁਣ ਉਹਦਾ ਪ੍ਰੀਤਮ ਕੀ ਕਰਦਾ? ਹੋਠਾਂ ਦੇ ਵਿੱਚ ਉਹ ਜਗਾ ਕੇ ਜਾਦੂ ਹੱਥ ਮੇਰੇ ਉਸ ਛੋਹੇ। ਕਹਿੰਦੀ ਮੇਰੇ ਪ੍ਰੀਤਮ ਨੇ ਆਪਣੇ ਹੋਠਾਂ ਦੇ ਵਿੱਚ ਜਾਦੂ ਜਗਾ ਕੇ, ਮਤਲਬ ਮਿੱਠੀ ਬੋਲੀ ਦੇ ਨਾਲ ਉਹਨੇ ਕੁਛ ਕਿਹਾ ਤੇ ਮੇਰੇ ਹੱਥਾਂ ਨੂੰ ਛੋਹਿਆ। ਕੀ ਕਹਿੰਦਾ? ਕਹੋ ਕਲਮ ਨੂੰ ਇਸ ਪੀੜ ਦਾ ਦਾਰੂ ਬਣ ਕੇ ਪੁੰਨੇ। ਪੁੰਨੇ ਹੁੰਦਾ ਮਤਲਬ ਸਾਬਤ ਹੋਣਾ। ਹੁਣ ਉਹ ਆਪਣੀ ਪ੍ਰੀਤ ਨਾਇਕਾ ਨੂੰ, ਪ੍ਰੇਮੀ ਕੀ ਕਹਿੰਦਾ? ਕਹਿੰਦਾ ਕਹੋ ਕਲਮ ਨੂੰ, ਕਲਮ ਨੂੰ ਕਹਿ, ਤੂੰ ਕਲਮ ਫੜ, ਕਹਿੰਦਾ ਆਪਣੇ ਹੱਥ ਦੇ ਵਿੱਚ, ਇਸ ਪੀੜ ਦਾ ਦਾਰੂ ਬਣ ਕੇ ਪੁੰਨੇ। ਇਹ ਜਿਹੜੀ ਪੀੜ ਹੈ ਨਾ ਵਿਰਹੋਂ ਦੀ, ਵਿਛੋੜੇ ਦੀ, ਇਹਨੂੰ ਆਪਣੇ ਕਲਮ ਰਾਹੀਂ ਕਹਿੰਦਾ ਉਤਾਰ।
ਤੂੰ ਕਲਮ ਨੂੰ ਕਹਿ ਕਿ ਤੇਰੀ ਪੀੜ ਨੂੰ ਕਾਗਜ਼ ਦੇ ਉੱਤੇ ਉਤਾਰੇ। ਕਹਿੰਦਾ ਕਹਿ ਕਲਮ ਨੂੰ ਇਸ ਪੀੜ ਦਾ ਦਾਰੂ ਬਣ ਕੇ ਭੁੰਨੇ। ਜੇਕਰ ਇੱਕ ਦੁਖੀ ਇਨਸਾਨ ਨਾ ਆਪਣੇ ਦੁੱਖ ਨੂੰ ਕਿਸੇ ਕੋਲ ਦੱਸ ਦੇਵੇ ਤਾਂ ਉਹ ਘਟ ਜਾਂਦਾ। ਜੇਕਰ ਦੁੱਖ ਕਿਸੇ ਨੂੰ ਵੀ ਦੱਸਣ ਜੋਗਾ ਨਾ ਹੋਵੇ, ਇੱਕ ਪ੍ਰੀਤ ਨਾਇਕਾ ਆਪਣੇ ਪ੍ਰਿਯਤਮ ਦੀ ਇੰਤਜ਼ਾਰ ਦੇ ਵਿੱਚ ਉਹ ਦੁਖੀ ਹੈ, ਇਹ ਕਿਸੇ ਨੂੰ ਦੱਸੇਗੀ ਨਾ, ਉਹਨੂੰ ਕਿ ਸਭ ਨੇ ਝੱਲੀ ਕਹਿਣਾ, ਪਾਗਲ ਹੈ। ਠੀਕ ਹੈ। ਸੋ ਹੁਣ ਇੱਥੇ ਪ੍ਰਿਯਤਮ ਕੀ ਕਹਿੰਦਾ, ਪ੍ਰੇਮੀ ਕੀ ਕਹਿੰਦਾ? ਕਹਿੰਦਾ ਤੂੰ ਆਪਣੀ ਕਲਮ ਨੂੰ ਕਹਿ ਕਿ ਇਸ ਪੀੜ ਨੂੰ ਦਾਰੂ ਬਣਾ ਕੇ ਭੁੰਨੇ। ਜੇਕਰ ਉਹ ਲਿਖੂਗੀ ਨਾ, ਉਹਦਾ ਦੁੱਖ ਕਾਫੀ ਘਟ ਜਾਣਾ, ਆਪਣੀ ਇਸ ਪੀੜ ਨੂੰ ਅਗਰ ਉਹ ਬਿਆਨ ਕਰੇਗੀ ਕਲਮ ਦੇ ਮਾਧਿਅਮ ਦੇ ਨਾਲ। ਕਹਿੰਦਾ ਤੇਰੀਆਂ ਪੀੜਾਂ ਮੇਰੀਆਂ ਪੀੜਾਂ ਹੋਰ ਅਜਿਹੀਆਂ ਲੱਖਾਂ ਪੀੜਾਂ। ਹੁਣ ਆਪਣੀ ਪ੍ਰੀਤ ਨਾਇਕਾ ਨੂੰ, ਆਪਣੀ ਪ੍ਰੇਮਿਕਾ ਨੂੰ ਉਹ ਹੌਸਲਾ ਦਿੰਦਾ ਹੈ। ਕਹਿੰਦਾ ਤੂੰ ਇਕੱਲੀ ਨਹੀਂ ਦੁਖੀ, ਮੈਂ ਵੀ ਇਕੱਲਾ ਨਹੀਂ ਇਸ ਵਿਛੋੜੇ ਦੇ ਵਿੱਚ ਦੁਖੀ। ਕਹਿੰਦਾ ਤੇਰੀਆਂ ਪੀੜਾਂ ਮੇਰੀਆਂ ਪੀੜਾਂ ਹੋਰ ਅਜਿਹੀਆਂ ਲੱਖਾਂ ਪੀੜਾਂ। ਪਤਾ ਨਹੀਂ ਕਿੰਨੇ ਕੁ ਲੱਖਾਂ ਹੀ ਲੋਕਾਂ ਇਸ ਪੀੜ ਦੇ ਵਿੱਚੋਂ ਗੁਜ਼ਰ ਰਹੇ ਆ। ਸੋ ਇਸ ਕਰਕੇ ਜ਼ਿਆਦਾ ਨਿਰਾਸ਼ ਨਾ ਹੋ ਤੂੰ। ਕਹਿੰਦਾ ਤੇਰੇ ਅੱਥਰੂ ਮੇਰੇ ਅੱਥਰੂ ਹੋਰ ਅੱਥਰੂ ਕਿੰਨੇ। ਇਕੱਲੀ ਤੂੰ ਥੋੜ੍ਹੀ ਰੋਈ ਹੈ, ਵਿਛੋੜੇ ਦੇ ਵਿੱਚ ਬੰਦਾ ਰੋਂਦਾ ਹੀ ਹੈ। ਠੀਕ ਹੈ, ਵਿਰਹੋਂ ਇਹੀ ਤਾਂ ਹੈਗੀ ਹੈ, ਬੰਦਾ ਰੋਂਦਾ ਹੈ, ਭਾਵੁਕ ਹੁੰਦਾ, ਮਿਲਣ ਦੀ ਆਸ ਰੱਖਦਾ। ਸੋ ਕਹਿੰਦਾ ਇਕੱਲੇ ਤੇਰੇ ਹੀ ਆਂਸੂ ਨਹੀਂ, ਤੂੰ ਹੀ ਨਹੀਂ ਅੱਥਰੂ ਬਖੇਰੇ। ਕਹਿੰਦਾ ਨਾ ਮੈਂ ਹੀ ਇਕੱਲਾ ਰੋਇਆ, ਹੋਰ ਅੱਥਰੂ ਕਿੰਨੇ, ਬਹੁਤ ਸਾਰੇ ਲੋਕ ਹੈ ਵਿਛੋੜੇ ਦੇ ਵਿੱਚ ਤੜਪਦੇ ਤੜਪਦੇ ਰੋਂਦੇ ਆ। ਠੀਕ ਹੈ। ਕਹਿੰਦਾ ਸੱਤਾਂ ਵਰਿਆਂ ਦਾ ਇਹ ਪੈਂਡਾ ਨਿਰੇ ਅਸੀਂ ਨਾ ਪਾਂਧੀ ਇਸਦੇ, ਲੱਖਾਂ ਪੁੰਨੂ ਲੱਖਾਂ ਸੱਸੀਆਂ ਪੈਰ ਥਲਾਂ ਵਿੱਚ ਭੁੰਨੇ। ਹੁਣ ਉਹ ਕੀ ਕਹਿੰਦਾ? ਕਹਿੰਦਾ ਸੱਤਾਂ ਵਰਿਆਂ ਦਾ, ਹੁਣ ਉਹ ਸੱਤ ਸਾਲ ਇੰਤਜ਼ਾਰ ਤੋਂ ਬਾਅਦ ਦੋਨਾਂ ਦਾ ਮਿਲਾਪ ਹੁੰਦਾ ਹੈ। ਠੀਕ ਹੈ। ਕਹਿੰਦਾ ਸੱਤਾਂ ਵਰਿਆਂ ਦਾ ਇਹ ਪੈਂਡਾ ਨਿਰੇ ਅਸੀਂ ਨਾ ਇਸਦੇ ਪਾਂਧੀ। ਇਹ ਸੱਤ ਸਾਲ ਅਸੀਂ ਥੋੜ੍ਹੇ ਇੱਕ ਦੂਜੇ ਦਾ ਇੰਤਜ਼ਾਰ ਕੀਤਾ, ਪਤਾ ਨਹੀਂ ਕਿੰਨੇ ਕੁ ਪ੍ਰੇਮੀ ਪ੍ਰੇਮਿਕਾਵਾਂ ਹੈ ਜਿਹੜੇ ਇੱਕ ਦੂਜੇ ਦੇ ਇੰਤਜ਼ਾਰ ਦੇ ਵਿੱਚ ਇੰਨੇ ਇੰਨੇ ਸੱਤ ਸੱਤ ਸਾਲ ਜਿਨ੍ਹਾਂ ਨੇ ਲਗਾ ਦਿੱਤੇ। ਕਹਿੰਦਾ ਲੱਖਾਂ ਪੁੰਨੂ ਲੱਖਾਂ ਸੱਸੀਆਂ, ਲੱਖਾਂ ਹੀ ਪੁੰਨੂ, ਆਪਾਂ ਤਾਂ ਇੱਕ ਸੱਸੀ ਪੁੰਨੂ ਨੂੰ ਜਾਣਦੇ ਹਾਂ। ਕਹਿੰਦਾ ਬਹੁਤ ਸਾਰੇ ਪੁੰਨੂ ਹੈ ਤੇ ਲੱਖਾਂ ਹੀ ਸੱਸੀਆਂ ਹੈ ਪੈਰ ਥਲਾਂ ਦੇ ਵਿੱਚ ਭੁੰਨੇ। ਇਸ ਪ੍ਰੇਮ ਦੇ ਥਲਾਂ ਦੇ ਵਿੱਚ ਜਿਹੜਾ ਵਿਛੋੜਾ ਉਹਨਾਂ ਨੂੰ ਝੱਲਣਾ ਪਿਆ। ਠੀਕ ਹੈ, ਵਿਛੋੜੇ ਦੇ ਥਲਾਂ ਦੇ ਵਿੱਚ ਕਹਿੰਦਾ ਸਿਰਫ ਉਹਨਾਂ ਨੇ ਨਹੀਂ ਪੈਰ ਭੁੰਨੇ, ਅਸੀਂ ਹੀ ਨਹੀਂ ਭੁੰਨੇ, ਲੱਖਾਂ ਨੇ ਹੀ ਭੁੰਨੇ ਆ। ਕਹਿੰਦਾ ਦੋਵੇਂ ਹੋਠ ਉਡਾ ਕੇ ਉਸਨੇ ਕਲਮ ਮੇਰੀ ਫਿਰ ਛੋਹੀ, ਦੋਵੇਂ ਨੈਣ ਵੈਰਾਗੇ ਉਸਦੇ ਭਰ ਭਰ ਕੇ ਫਿਰ ਰੁੰਨੇ। ਹੁਣ ਕੀ ਕਰਦਾ ਪ੍ਰੇਮੀ? ਕਹਿੰਦੀ ਦੋਵੇਂ ਹੋਠ ਉਡਾ ਕੇ ਉਸਨੇ ਕਲਮ ਮੇਰੀ ਫਿਰ ਛੋਹੀ। ਹੁਣ ਜਿਹੜਾ ਪ੍ਰੇਮੀ ਹੈ ਉਹਦੀ ਕਲਮ ਨੂੰ ਆਪਣੇ ਹੋਠਾਂ ਦੇ ਨਾਲ ਪਿਆਰ ਦੇ ਨਾਲ ਚੁੰਮਦਾ ਹੈ ਤੇ ਕਹਿੰਦੀ ਦੋਵੇਂ ਨੈਣ ਵੈਰਾਗੇ ਉਸਦੇ ਭਰ ਭਰ ਕੇ ਫਿਰ ਰੁੰਨੇ। ਤੇ ਫਿਰ ਉਸ ਕਲਮ ਨੂੰ ਚੁੰਮਣ ਤੋਂ ਬਾਅਦ ਉਹਦਾ ਜਿਹੜਾ ਪ੍ਰੇਮੀ ਹੈ ਵੈਰਾਗ ਦੇ ਵਿੱਚ, ਵਿਰਹੋਂ ਦੇ ਵਿੱਚ ਭਾਵੁਕ ਹੋ ਕੇ ਕਹਿੰਦਾ ਅੱਖਾਂ ਭਰ ਭਰ ਕੇ ਉਹ ਰੋਇਆ।